ਬੈਂਕ ਦਾ ਕਾਮਕਰਾਂ ਜਾ ਰਹੇ ਹੋ ਤਾਂ ਜਰਾ ਇੱਕ ਖਬਰ ਨੂੰ ਗੌਰ ਦੇ ਨਾਲ ਸੁਣੋ ਕਿਉਂਕਿ ਤੁਸੀਂ ਵੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ ਇਹ ਲੋਕ ਜੋ ਬੈਂਕ ਦੇ ਬਾਹਰ ਹੰਗਾਮਾ ਕਰ ਰਹੇ ਨੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਦਰਸਲ ਕਾਦਿਆਦੇਪ ਬੈਂਕਪੜੋਦਾ ਵਿਖੇ ਪਿਛਲੇ 3 ਮਹੀਨੇ ਤੋਂ ਪਰੇਸ਼ਾਨ ਹੋਏ ਲੋਕਾਂ ਨੇ ਦਰਨਾ ਪ੍ਰਦਰਸ਼ਨ ਕੀਤਾ ਹੈ ਮਾਮਲਾ ਬੈਂਕ ਦੇ ਕਮਲਾਜ਼ਮ ਵੱਲੋਂ ਕਈ ਲੋਕਾਂ ਦੇ ਨਾਲ ਕਰੋੜਾਂ ਦਿੱਕਤ ਕੀ ਕਰਕੇ ਫਰਾਰ ਹੋਣ ਦਾ ਸਾਹਮਣਾ ਆਇਆ ਹੈ ਇਹ ਮੁਲਾਜ਼ਮ ਲੋਕਾ ਕੋਲ ਅਕਾਊਂਟ ਵਿੱਚ ਜਮ੍ਹਾਂ ਕਰਾਉਂਦੇ ਐਫਟੀ ਬਣਵਾਉਣ ਦੇ ਨਾਂ 'ਤੇ ਪੈਸੇ ਲੈਂਦਾ ਸੀ ਅਤੇ ਜਮ੍ਹਾਂ ਨਹੀਂ 시 ਕਰਵਾਉਂਦਾ ਤੇ ਫਿਰ ਜਦੋਂ ਰੋਲਾ ਪੈੜਾ ਸ਼ੁਰੂ ਹੋਇਆ ਤਾਂ ਬੈਂਕ ਦਾ ਇਹ ਮੁਲਾਜ਼ਮ ਨੌਕਰੀ ਛੱਡ ਕੇ ਫਰਾਰ ਹੋ ਗਿਆ ਲੋਕ ਪਿਛਲੇ 3 ਮਹੀਨੇ ਤੋਂ ਬੈਂਕ ਦੇ ਚੱਕਰ ਕੱਟ ਰਹੇ ਨੇ ਉਹਨਾਂ ਨੂੰ ਇਹ ਆਸ਼ਵਾਸਨ ਦਵਾਇਆ ਜਾ ਰਿਹਾ ਹੈ ਕਿ ਤੁਹਾਡੇ ਪੈਸੇ ਜਲਦ ਮਿਲ ਜਾਣਗੇ ਪਰ 3 ਮਹੀਨੇ ਬੇਚਾਨ ਦੇ ਬਾਅਦ ਵੀ ਲੋਕਾਂ ਨੂੰ ਰਾਹਤ ਨਹੀਂ ਮਿਲਦੀ ਹੈ ਤੇ ਤੰਗ ਆ ਕੇ ਲੋਕਾਂ ਨੇ ਬੈਂਕ ਦਾ ਕਿਰਾਉ ਕੀਤਾ ਅੱਜ ਮੇਰਾ ਨਾਮ ਸਤਿੰਦਰ ਸਿੰਘ ਆ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਆ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ ਤੇ ਇਹਨਾਂ ਦਾ ਤਕਰੀਬਨ 1.5 ਲੱਖ ਰੁਪਇਆ ਸੀ ਅਕਾਊਂਟ ਵਿੱਚ ਤੇ ਜਦੋਂ ਇਹਨਾਂ ਨੇ ਜਮਾ ਕਰਾਇਆ ਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਵਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ ਦਾ 1.5 ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸੇ ਆਂਦੀ ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੀ ਆ ਸਾਡਾ ਬੈਂਕ ਫਿਰ ਤੋਂ ਖਾਤਾ ਨਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਇਹਨਾਂ ਨੂੰ ਇਨਵੋਲਵ ਆ ਉਥੇ ਆਖਰੀ ਕਰਾਉਣੀ ਆ ਕੁੱਛ ਕਰਾਉਣਾ ਵਾ ਪਰ ਅਸੀਂ ਇਹਨਾਂ ਕੋਲ ਲੈਣ ਦੇ ਰਾਂ ਬੈਂਕ ਕੋਲ ਪਰ ਇਹ ਸਾਨੂੰ ਕੁਝ ਨਹੀਂ ਦੱਸ ਰਿਹਾ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬਰੋਡਾ ਵਾਲਿਆਂ ਨੇ ਨਵ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆਂ ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹ ਹੀ ਕਹੀਏ ਆਪਾਂ ਹਾਂਜੀ ਕੀ ਕਹਤੋਂ ਮੈਂ ਨਾਂ ਦਾ ਬਲਜਿੰਦਰ ਸਿੰਘ ਆ ਪਿੰਡ ਕੋਟੋਡਰ ਮੱਲਵਾ ਤੇ ਮੇਰੀ ਨੌ ਦੇ ਨਾਂ ਖਾਤਾ ਹੈਗਾ 4.5 ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਤੇ ਕਾਪੀ ਤੁਹਾਡੀ ਨਵੀਂ ਬਣਨੀ ਆ ਉਹ ਚੜਾਏ ਨਹੀਂ ਮੁਲਕੇ ਹੁੰਦੇ ਨੇ ਕਾਪੀ ਅੱਜ ਬਣਨੀ ਵਾਰਿਸਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਈਆ ਸਾਡੇ ਘਰ ਦੇ ਦਰਨੇ ਪਾਇਆ ਕਾਊਂਟ ਦੇ ਜਮ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ account ਦੇ ਵਿੱਚ ਉਹ 2 ਲੱਖ ਰੁਪਈਆ ਵੀ ਕਰਤਾ 6.5 ਲੱਖ ਰੁਪਈਆ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਆ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ ਦਾਖਾ ਦੇਣਾ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਪੁੱਤ ਸਾਡਾ ਬਾਹਰ ਵਿਚ ਰੱਖ ਮੋਣ ਦੇ ਤਰਲੇ ਕਿਦਾਂ ਜੀ ਆਜਾਦ ਛੱਡ ਕੇ ਜਾ ਕੇ ਉੱਥੇ ਬੈਠੇ ਇਹ ਕਹੀ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਨੇ ਆ ਜੇ ਤੇ ਸਾਡੇ ਪੈਸੇ ਦੇ ਦਿੱਤੇ ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ ਧਰਨਾ ਇਹ ਨਹੀਂ ਆ ਵੀ ਇੱਕ ਦਿਨ ਦੋ ਦਿਨ ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ ਅਸੀਂ ਮੁਰਤੇ ਉੱਠਣਾ ਨਹੀਂ ਗਾ ਜਨਾਜੇ ਕਦੋਂ ਪੈਸੇ ਜਮ੍ਹਾਂ ਕਰਾਇਆ ਕਿੰਨੇ ਕਰਾਇਆ ਪੈਸੇ ਬਾਊਚਰ ਦੇ ਦੋਵਾਂ ਕਰਾਇਆ ਮੈਂ ਆਪ ਰੀਗਰਿੰਦਾ ਮੈਂ ਉਧਰ ਆਇਆ ਤੇ ਮੇਰਾ ਐਂਟਰੀ ਕਰਾਈਏ ਇੱਥੇ ਲੱਗੇ ਸਰਵਾ 1900 ਰੁਪਏ ਲੱਗੇ ਦੋ ਲੱਖ ਡੇ ਲੱਖ ਰੁਪਏ ਵਿੱਚ ਖਤਮ ਹੋ ਗਿਆ ਮੈਂ ਜਿਹੜੇ ਸਾਨੂੰ ਆਖਿਆ ਮੈਂ ਡੇ ਲੱਖ ਮੇਰਾ ਖਤਮ ਹੋ ਗਿਆ ਐਂਟਰੀ ਕਰਾਈ ਨਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮਿਲ ਜੰਗੇ ਉਹ ਕਰ ਕੈਸੀ ਨਹੀਂ ਪੁੱਛਿਆ ਆਂਦਾ ਕੁਝ ਟੀਮ ਲੱਗ ਜਾਂਦੀ ਏ ਪੈਸੇ ਤੇ ਅਕਾਊਂਟ ਚ ਆ ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕਾਪੀ ਦੇ ਦਿੱਤਾ ਤੇਰੇ ਨੇ ਭਾਇ ਹੈਗੇ ਆ ਹਾਂ ਤੇ ਆ ਜਾਣਗੇ ਕਾਊਂਟ ਦੇ ਇਹ ਕੋਈ ਭਾਇ ਨਹੀਂ ਆ ਇਹ ਸਾਰੇ ਚਾਵ ਨੂੰ ਪੜਾ ਇਹਨਾਂ ਹੁਣ ਦਲੇ ਗੱਲ ਇਹਨੇ ਕਿਉਂ ਨਾ ਪੜਿਆ ਇਹਨਾਂ ਪੜਨਾ ਚਾਹੀਦਾ ਹੈ ਉੱਥੇ ਲਈ ਜੋ ਕਿ ਤੇ ਅਸੇ ਨਾਮ ਨਹੀਂ ਪਤਾ ਕਾਜੀ ਹੁੰਦਾ ਇਹ ਨਾਮ ਦੇ ਨਹੀਂ ਭਗਾ ਅੱਛਾ ਦੇ ਕੋਲੇ ਕੀ ਕਹਿੰਦੇ ਨੇ ਦੇਖ ਲੈ ਉਹ ਦਿਨ ਆਏ ਹੈ ਅੰਮ੍ਰਿਤਸਰੋਂ ਅੱਜ ਇੱਕ ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਆਂਦੇ ਅੰਮ੍ਰਿਤਸਰੋਂ ਆਏ ਹੈ ਅੰਦੇ ਇੱਕ ਮਹੀਨਾ ਦਾ ਤੈਨੂੰ ਪੈਸੇ ਮਿਲ ਜਾਣਗੇ ਆ ਤਿੰਨ ਮਹੀਨੇ ਹੋ ਗਏ ਆ ਪਤੇ ਆਂਦੇ ਹੁੰਦੇ ਇਹ ਜੁਮੇਰ ਬੈਂਕ ਆ ਗਈ ਹੈ ਬੈਗ ਨੂੰ ਪੈਸਾ ਜਵਾਂ ਕਰਾਇਆ ਇਹ ਥੋੜਾ ਥਾਰੇ ਬੈਗ ਕਢਾ ਕੇ ਗਾਹ ਗਿਆ ਉਹ ਫਿਰ ਕੋਟ ਉੱਤਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਈਆ ਇਹਨੇ ਕਢ ਲਿਆ ਸਾਰਾ ਹੀ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਤੇ ਗਾੜੀ ਖਾਤਾ ਵੇਲਾ ਠੀਕ ਆ ਤੇ ਆ ਅਸੀਂ ਵੇਖਿਆ ਵੀ ਇਹ ਖੇਤ ਦੇ ਆਂਦੇ ਮਹੀਨੇ ਨੂੰ ਮਿਲ ਜਣੇ ਤੁਹਾਨੂੰ 3 ਮਹੀਨੇ ਹੋ ਜਿਹੜੇ ਕੋਈ ਪੈਸਾ ਨਹੀਂ ਇਹਨੂੰ ਮਿਲਿਆ ਮੁੰਡਾ ਆਉਂਦੇ ਫੇਰਾ ਮਾਰ ਕੇ ਚਲ ਜene ਠੀਕ ਆ ਸਾਰਾ ਸ਼ੇਟਮ ਇਹਨਾਂ ਸਾਰੇ ਬੰਦੇ ਨੇ ਕਬੂਲਾ ਕੀਤਾ ਵਾ ਨਾ ਕੱਲੇ ਦਾ ਲਾਉਂਡੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਵਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਅਸੀਂ ਇਹ ਕਰਨੇ ਸਾਡੇ ਮਤਲਬ ਪੈਸੇ ਜਿਹੜੇ ਮਿਲਨੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਅਸੀਂ ਇਹ ਕਦੀ ਆਦੇ ਅੰਬਸਰ ਜਾਓ ਕਦੀ ਜ ਆਸੀਂ ਮਤਲਬ ਕੀ ਹੋਏ ਅਕਾਊਂਟ ਤੇ ਪੈਸੇ ਜਮ੍ਹਾਂ ਕਰਾਏ ਅਸੀਂ ਆ ਬਸਾਰ ਚ ਲੈਣ ਚਾਹੀਏ